ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਪੈਂਦਾ ਜੀ ਇਸ ਨੂੰ ਮੋਗਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਜਰੂਰ ਚੈਨਲ ਜਰੂਰ ਸਬਸਕ੍ਰਾਈਬ ਕਰਿਆ ਕਰੋ ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲਦਾ ਰਹੇ। ਬਾਈ ਕੋਲ ਰੋਜ਼ ਵੀਡੀਓ ਪੈਂਦੀ ਹੈਗੀ, ਪਰ ਸੇਲ ਹੋ ਜਾਂਦੇ ਆ ਕਿ ਤੁਸੀਂ ਲੇਟ ਹੋ ਜਾਂਦੇ, ਫਿਰ ਬਾਈ ਨੂੰ ਵਿਚਾਰੇ ਨੂੰ ਜਵਾਬ ਦੇਣਾ ਪੈਂਦਾ ਹਰੇਕ ਨੂੰ। ਜਿਸ ਤਰ੍ਹਾਂ ਚੈਨਲ ਸਬਸਕ੍ਰਾਈਬ ਕੀਤਾ ਹੋਊਗਾ ਨਾਲ ਨਾਲ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੂਗਾ ਤੇ ਨਾਲ ਨਾਲ ਪਸ਼ੂ ਬਾਈ ਤੋਂ ਲੈ ਲਓਗੇ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ। ਮੇਰਾ ਮੈਂ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਅੱਜ ਬਾਈ ਕੋਲੇ ਬਹੁਤ ਚੰਗੀ ਪਹਿਲਣ ਵੈੜ ਵਿਕਾਊ ਆ, ਜਾਣਕਾਰੀ ਬਾਈ ਤੋਂ ਲੈ ਲੈਨੇ ਆਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਹਾਂਜੀ ਬਾਈ, ਇੱਕ ਵੈੜ ਆ ਜੀ ਅੱਜ।
ਹਾਂਜੀ, ਇੱਕ ਵੈੜ ਆ, ਪਹਿਲਣ ਵੱਛੀ ਹੈ, ਦਸ ਲੀਟਰ ਦੁੱਧ ਆ, ਹੁਣ ਹੀਟ ਦੇ ਵਿੱਚ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਹੋ ਸਕਦਾ ਦੁੱਧ ਮਤਲਬ ਕਿ ਦੰਦੀ ਨਹੀਂ ਪੱਟ ਕੇ ਦੁੱਧ ਦੰਦਾਂ 'ਚ ਹੀ ਹੋਵੇ।
ਠੀਕ ਹੈ ਜੀ, ਠੀਕ ਹੈ ਜੀ,
ਪਹਿਲਣ ਵੱਛੀ ਹੈ, ਮਤਲਬ ਦੁੱਧ ਦੀ ਚੌਗੀ ਹੋਊਗੀ।
ਠੀਕ ਹੈ ਜੀ। ਚਲੋ ਆਪਾਂ ਇਹ ਪੱਟੇ ਹੀ ਨਹੀਂ।
ਕਹਿਣ ਦਾ ਭਾਅ ਕਹਿਣ ਦਾ ਭਾਵ ਆਪਾਂ ਪੱਟੇ ਨਹੀਂ, ਹੁਣ ਹੀਟ 'ਚ ਹੈ।
ਹਾਂ, ਠੀਕ ਹੈ ਜੀ,
ਦਸ ਲੀਟਰ ਦੁੱਧ ਆ, ਦੁੱਧ ਦੇ ਥੱਲੇ ਮਤਲਬ ਕਿ ਗਿਆਰਾਂ ਕਿੱਲੋ ਆ।
ਠੀਕ ਹੈ ਜੀ,
ਥੋੜੀ ਹਿਸਾਬ ਦੇ ਸੇਵਾ ਤੇ ਤੇ ਦੁੱਧ ਹੁਣ ਕਿੱਲੋ ਘੱਟ ਗਿਆ ਹੀਟ 'ਚ ਕਰਕੇ।
ਠੀਕ ਆ ਬਾਈ,
ਠੀਕ ਆ, ਤੁਸੀਂ ਭਰਾ ਲਓ ਜਾਂ ਅਸੀਂ ਭਰਾ ਲਈਏ, ਬਿਲਕੁਲ ਹੀਟ ਦੇ ਵਿੱਚ ਹੈ ਇਹ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਅੱਛਾ ਜੀ,
ਮਤਲਬ ਕਹਿਣ ਦਾ ਭਾਵ ਪਹਿਲਣ ਵੱਛੀ ਹੈ, ਜੇ ਲੱਤ ਵੀ ਬਗੈਰ ਜੂੜ ਤੋਂ ਚੋਲੇ ਨਹੀਂ ਠੰਡੀ ਹੈ, ਜੇ ਲੱਤ ਮਾਰ ਜੇ ਸਰੇ ਕਿਰਾਇਆ, ਵੀਡੀਓ ਨੋਟ ਕਰ ਲਿਓ ਮੇਰੀ, ਘਰ ਤੱਕ ਕਿਰਾਇਆ ਜਿਹੜਾ ਗੱਡੀ ਦਾ ਲੱਗੂਗਾ ਸੌ ਕਿਲੋਮੀਟਰ, ਪੰਜਾਹ ਕਿਲੋਮੀਟਰ, ਸੱਤਰ ਕਿਲੋਮੀਟਰ ਮੈਂ ਦੇਊਂਗਾ ਕਿਰਾਇਆ ਵੀ ਮੈਂ ਦਊਂ ਜੇ ਲੱਤ ਹਿਲਾ ਜੇ।
ਹਾਂ, ਠੀਕ ਹੈ ਜੀ, ਹਾਂਜੀ, ਠੀਕ ਹੈ ਬਾਈ, ਠੀਕ ਆ। ਦੋ ਟਾਈਮ।
ਬਗੈਰ ਜੂੜ ਤੋਂ ਪੀੜੀ ਡਾਹ ਕੇ ਚੋਣੀ ਹੈ।
ਅੱਛਾ,
ਦੋ ਟਾਈਮ ਆਪਣੇ ਘਰ ਤੇ ਹੋਊਗਾ, ਦੋ ਟਾਈਮ ਦੂਜਾ ਦੋ ਡੰਗ ਦੋ ਟਾਈਮ, ਤੇ ਲੀਟਰ ਮਾਰ ਕੇ ਠੰਡਾ ਦੁੱਧ ਮਿਣ ਕੇ ਲੈ ਕੇ ਜਾਓ।
ਹਾਂਜੀ, ਠੀਕ ਆ ਬਾਈ,
ਤੇ ਗਰੰਟੀ ਆ ਬਾਈ, ਕੰਮ ਹੀ ਛੱਡ ਦੂੰਗਾ ਜੇ ਲੱਤ ਮਾਰ ਗਈ ਏ, ਕੰਮ ਛੱਡ ਦੂੰਗਾ।
ਠੀਕ ਆ ਬਾਈ,
ਮੈਂ ਤੁਹਾਨੂੰ ਇਹ ਕਹਿੰਦਾ, ਮੇਰੀ ਵੀਡੀਓ ਕੋਲੇ ਰੱਖ ਲਓ ਕਰਕੇ, ਤੇ ਜੇ ਲੱਤ ਮਾਰ ਜੇ ਦੁੱਧ ਮੱਝਾਂ ਵਰਗਾ ਹੈ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਬਾਈ,
ਪਹਿਲਣ ਵੱਛੀ ਹੈ, ਜੇ ਦੂਜੇ ਵੀ ਹੋਵੇ ਤਾਂ ਵੀ ਹੱਕਦਾਰ ਆ ਮੈਂ।
ਠੀਕ ਆ ਬਾਈ,
ਪਹਿਲਣ ਵੱਛੀ ਹੈ ਤੇ ਹੁਣ ਹੀਟ 'ਚ ਆ ਪੂਰੀ।
ਠੀਕ ਆ।
ਮੇਰਾ ਭਰਾ ਜੇ ਕਿਸੇ ਨੇ ਲੈ ਕੇ ਰੱਖਣੀ ਹੈ ਤੇ ਨਜ਼ਾਰੇਦਾਰ ਆ ਬਾਈ, ਨਵਾਂ ਪਸ਼ੂ ਆ, ਬਣ ਜੂ, ਨਵੀਂ ਹੈਗੀ ਆ, ਰਹਿ ਜੂਗੀ।
ਹਾਂ, ਨਵਾਂ ਹਾਂ ਨਾ।
ਨਵਾਂ ਹਾਣਾ ਤੇ ਜੇ ਕੋਈ ਪੰਜ ਸੱਤ ਸੂਏ ਪੀ ਲੇ ਕੋਈ ਤਾਂ ਵੀ ਨਹੀਂ ਬੁੱਢੀ ਹੁੰਦੀ।
ਠੀਕ ਆ ਬਾਈ।
ਜੇ ਮੈਂ ਭੈਣ ਭਰਾ ਕੋਈ ਵੇਚਣ ਵਾਲਾ ਜਾਂ ਕੋਈ ਪਸ਼ੂ ਹੁੰਦਾ ਜਾਂ ਮੈਂ ਕੱਟੀ ਹੁੰਦੀ ਹੈ, ਕੱਟੀ ਵੀ ਕੱਟੀਆਂ ਦੇ ਸਾਨੂੰ ਬਹੁਤ ਲੋਕ ਫੋਨ ਕਰਦੇ ਭੈਣ ਭਰਾ, ਉਹਦਾ ਵੀ ਫੋਨ ਕਰ ਦਿਆ ਕਰੋ।
ਅੱਛਾ ਜੀ,
ਕੱਟੀ ਹੁੰਦੀ ਹੈ, ਤੋਕੜ ਗੱਭਣ ਹੁੰਦੀ ਹੈ ਜਾਂ ਮਤਲਬ ਕਿ ਵਹਿੜ ਹੁੰਦੀ ਹੈ।
ਠੀਕ ਆ ਬਾਈ,
ਦੁੱਧ ਵਾਲਾ ਪਸ਼ੂ ਹੋਵੇ ਜਿਹੜਾ ਕੱਟਣ ਵਾਲਾ ਪਸ਼ੂ ਨਹੀਂ ਆਪਾਂ ਲੈਂਦੇ, ਉਹ ਨਾ ਪਾਪ ਕਰਨਾ ਨਾ ਕਹਿੰਦੇ ਦੱਸਣਾ ਨਾ ਦੱਸਿਆ ਹੈ।
ਠੀਕ ਆ ਬਾਈ। ਕਿੰਨੇ ਦੇ ਦੇਣੀ ਆਪਾਂ ਇਹ? ਕਿੰਨੇ ਦੇ ਦੇਣੀ ਆ?
ਇਹ ਦੇ ਦਿਆਂਗੇ ਬਈ ਇਕੱਤੀ ਹਜ਼ਾਰ ਰੁਪਏ ਦੀ। ਬਾਈ ਇੱਕ ਮੇਰੀ ਹੱਥ ਬੰਨ੍ਹ ਕੇ ਬੇਨਤੀ, ਜਿਹੜੇ ਹੱਥ ਮੈਨੂੰ ਵਹਿੰਦੇ ਆ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ।
ਹਾਂਜੀ ਬਾਈ,
ਮੇਰਾ ਬਾਈ ਨਾ ਮੁੜ ਕੇ ਮਗਰੋਂ ਫੋਨ ਬਹੁਤ ਜਿਹੜੇ ਪਛੜੇ ਹੋਏ ਬੰਦੇ ਨੋਟੀਫਿਕੇਸ਼ਨ ਬਟਨ ਨੱਪ ਕੇ ਉਹਨਾਂ ਨੂੰ ਪਹਿਲੋਂ ਉਹਨਾਂ ਕੋਲੇ ਵੀਡੀਓ ਮੇਰੀ ਪਹੁੰਚ ਚੁੱਕੀ।
ਠੀਕ ਆ ਜੀ।
ਬਾਈ ਬਣੇ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤੇ ਫੋਲੋ ਕਰ ਦਿਆ ਕਰੋ, ਇੰਨਾ ਜ਼ਰੂਰ ਕਰ ਦਿਆ ਕਰੋ ਵਹਿੰਦੇ ਵਹਿੰਦੇ ਫੋਨ।
ਫੋਨ ਆਈ ਬਹੁਤ ਜ਼ਿਆਦਾ ਹੈ। ਠੀਕ ਹੈ ਜੀ, ਠੀਕ ਆ ਬਾਈ।
ਧੰਨਵਾਦ।
ਤੋਰੀ ਮਾੜਾ ਜਿਹਾ ਨੂੰ।
ਲਓ ਜੀ ਦੋਸਤੋ, ਬਾਈ ਦੀ ਵੀ ਗੱਲ ਸਹੀ ਆ ਬਾਈ। ਆਹ ਜੇ ਚੈਨਲ ਸਬਸਕ੍ਰਾਈਬ ਕੀਤਾ, ਤੁਹਾਨੂੰ ਨਾਲ ਦੇ ਮੈਸੇਜ ਮੈਂ ਤੁਸੀਂ ਪਸ਼ੂ ਲੈ ਲਓਗੇ। ਪਹਿਲਾਂ ਨੂੰ ਵੈੜ ਆ, ਬਾਈ ਕਹਿੰਦਾ ਜੇ ਲੱਤ ਵੀ ਮਾਰੇ ਬਿਨਾਂ ਨਿਆਣੇ ਚਵਾ ਕੇ ਦੇਊਂਗਾ, ਕਹਿੰਦਾ ਕਿਰਾਇਆ ਮੈਂ ਦੇਊਂ।
ਬਾਈ ਕਿਰਾਇਆ ਮੈਂ ਦੇਊਂਗਾ।
ਬਾਈ ਕਹਿੰਦਾ ਵੇਖੋ ਤੁਸੀਂ ਲਸ਼ੂ ਲਸ਼ੂ ਕਰਦੀ ਆ ਅੱਜ। ਬਾਈ ਕਹਿੰਦਾ ਹੀਟ ਚ ਆ ਇਹ। ਤੋਰ ਲਾ ਬਈ ਲੰਮੀ ਪਰਾਂ ਨੂੰ ਮਾੜੀ।
ਹੀਟ ਕਰ ਰਹੀ
ਅੱਜ ਹੀਟ ਚ ਆ ਬਾਈ ਇਹ, ਜੇ ਮਾਰ ਜੇ ਜਾਂ ਕਰ ਜਾਵੇ ਬਾਈ ਕਹਿੰਦਾ ਇਹ ਜ਼ਿੰਮੇਵਾਰੀ ਆ ਮੇਰੀ। ਕੱਦ ਕਾਠ ਚੰਗਾ ਵਾ, ਨਵਾਂ ਹਾਣ ਆ ਗਈ, ਪੰਜ ਸੱਤ ਸੂਏ ਬਾਈ ਦੇ ਕਹਿਣ ਚੋਲੋਗੇ ਤੁਸੀਂ। ਦੁੱਧ ਦਸ ਕਿਲੋ ਬਾਈ ਕਹਿੰਦਾ ਮੇਰੇ ਘਰੋਂ ਤੁਸੀਂ ਸੋਹਣਾ ਹਵਾਨਾ ਵਾ। ਵੀਡੀਓ ਬਣਾ ਸਮਾਂ ਨੋਟ ਕਰ ਲਓ ਦੋਸਤੋ ਤੁਸੀਂ। ਹੇ ਦਸ ਵੱਜ ਕੇ ਤੇ ਦਸ ਮਿੰਟ ਹੀ ਹੋਏ ਆ, ਸ਼ਾਮ ਦੇ ਚਾਹੀ ਸਾਰਾ ਦਿਨ ਹੀ ਪਿਆ ਵਾ। ਜੇ ਇਹ ਵੀਡੀਓ ਸ਼ਾਮ ਨੂੰ ਬਣਦੀ ਤੇ ਥੱਲੋਂ ਫੁੱਟਬਾਲ ਵਰਗਾ ਹਵਾਨਾ ਕਰੀ ਫਿਰਨਾ ਸੀ ਇਹਨੇ ਤੇ ਖੜੀ ਹੋਣਾ ਸੀਗਾ। ਹਾਦੀ ਚੋਂ ਇਹਦਾ ਸੋਹਣਾ ਗੁਲਾਬੀ ਥਣ ਆ, ਨਵਾਂ ਹਾਣ ਤੋਂ ਦਸ ਕਿਲੋ ਕੰਡੇ ਵਾਲਾ ਉਹਦੇ ਗਿਆਰਾਂ ਸੀ, ਬਾਈ ਕਹਿੰਦਾ ਕਿਲੋ ਘਟ ਗਈ ਹੈਗੀ। ਪ੍ਰਿੰਟ ਪ੍ਰਿੰਟ ਚੈੱਕ ਕਰੋ ਵੱਛੀ ਦਾ, ਬਹੁਤ ਸੋਹਣਾ ਪ੍ਰਿੰਟ ਆ ਦੋਸਤੋ। ਲੈ ਬਾਈ ਦੀ ਏਡੀ ਗੱਲ ਕਹਿੰਦਾ ਨਹੀਂ ਕੋਈ, ਬਾਈ ਕਹਿੰਦਾ ਜੇ ਨਿਆਣੇ ਚੋਂਦੇ ਤਾਂ ਲੱਤ ਮਾਰ ਜੇ ਤਾਂ ਗਾਂ ਫਰੀ ਦੇ ਦੂੰ ਕਹਿੰਦਾ ਮੈਂ, ਐਡੀ ਕੋਈ ਗੱਲ ਕਹਿੰਦਾ ਨਹੀਂ ਬਾਈ।
ਬਿਲਕੁਲ ਬਾਈ, ਗਾਰੰਟੀ ਹੈ
ਹਾਂ, ਦੁੱਧ ਦੀ ਤਾਂ ਤੁਹਾਨੂੰ ਪਤਾ ਹੀ ਬਾਈ, ਨਿੱਤ ਪਸ਼ੂ ਵੀਡੀਓ ਪੈਂਦੀ ਹੈ ਰੋਜ਼ ਵਾਂਗੂ, ਵੀਡੀਓ ਕਦੇ ਨਾ ਪਈ ਹੋਵੇ। ਕੱਲ ਵੀ ਦਰਬਾਰ ਸਾਹਿਬ ਗਿਆ ਸੀ ਬਾਈ, ਮੈਂ ਵੀ ਨਾਲ ਹੀ ਗਿਆ ਸੀ।
ਦੁੱਧ ਦੀ ਵੀ ਗਾਰੰਟੀ ਦਸ ਕਿਲੋ ਦੀ, ਤੇ ਲੱਤ ਬਾਂਹ ਅਗਲੇ ਦੇ ਘਰੇ ਮਾਰ ਜੇ ਤਾਂ ਵੀ ਬਣ ਜਾਏ ਯਾਰ,
ਠੀਕ ਆ ਜੀ। ਲਓ ਦੋਸਤੋ, ਇੰਨੀ ਗਰੰਟੀ ਚੱਕਦੇ ਨੇ, ਅਗਲਾ ਕਹਿੰਦਾ ਮੇਰੇ ਘਰ ਚਲੋ ਗੱਟੋ ਬਾਦੀ ਕਰਾ, ਕੋਈ ਗਰੰਟੀ ਨਹੀਂ ਤੁਹਾਨੂੰ ਦੇਣੀ ਹੀ ਆ।
ਕੋਈ ਗਾਰੰਟੀ ਨਹੀਂ ਚੱਕਦਾ ਚੁੱਕਦਾ, ਇੱਥੇ ਮੈਂ ਹੀ ਹਾਂ।
ਹਾਂ ਹਾਂ, ਸਹੀ ਗੱਲ ਹੈ ਬਾਈ, ਜਿਹੜਾ ਗਰੰਟੀ ਦੇ ਦਿੰਦਾ ਵਾ ਪਸ਼ੂ ਦੀ। ਪਰ ਬਾਕੀ ਬਾਈ ਪਸ਼ੂ ਸਾਫ ਆ, ਚੋਇਆ ਬਾਈ ਦੋ ਟਾਈਮ, ਗਰੰਟੀ ਦਾ ਤਾਂ ਹੀ ਚੱਕਦਾ ਜੋ ਅਗਲਾ ਕਹਿੰਦਾ ਬਾਈ ਗਰੰਟੀ ਦੇਊਂਗਾ ਮੈਂ, ਠੀਕ ਆ ਨਾ। ਬਾਕੀ ਵੀ ਮੇਰੇ ਤਾਂ ਬੇਨਤੀ ਤੁਸੀਂ ਦੋ ਟਾਈਮ ਚੋਲੋ ਅਗਲੇ ਦੇ ਘਰੋਂ ਬਾਈ, ਸਿੱਧੀ ਗੱਲ ਆ ਕਿ ਆਪਾਂ ਤਾਂ ਕਿਸੇ ਨੂੰ ਕੋਈ ਨਹੀਂ ਕਹਿੰਦੇ ਬਾਈ ਗਰੰਟੀ ਲਓ, ਬਾਕੀ ਤੁਸੀਂ ਲੈਣੀ ਆ, ਤੁਸੀਂ ਬਾਈ ਨੂੰ ਪੈਸੇ ਦੇਣੇ ਆਗੇ, ਤੁਸੀਂ ਆਦਾ ਵੇਖ ਕੇ ਲੈਣੀ ਆ। ਮੁੱਲ ਬਾਈ ਇਹਦਾ?
ਮੁੱਲ ਦਾ ਬਾਈ ਇਕੱਤੀ ਹਜ਼ਾਰ ਦੀ ਆਪਣੀ ਹਾਂ ਹੈ।
ਠੀਕ ਆ। ਲਓ ਇਕੱਤੀ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਵਾ, ਜਮਾਂ ਜਾਇਜ਼ ਮੁੱਲ ਆ, ਨਵਾਂ ਹਾਣ, ਦੁੱਧ ਦਸ ਗਿਆਰਾਂ ਕਿਲੋ ਅੱਜ ਹੀਟ ਚ ਆ। ਟੀਕਾ ਸ਼ਾਮ ਦਾ ਖੜੀ ਬਾਈ ਭਰਾ ਦੂਗਾ, ਨਹੀਂ ਤੁਸੀਂ ਟੀਕਾ ਭਰਾ ਦਿਓ ਇਹਦੇ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ। ਧੰਨਵਾਦ ਜੀ।